ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਜੀ ਗੁਰਦੁਆਰਾ ਸ਼੍ਰੀ ਰੇਰੂ ਸਾਹਿਬ, ਪਿੰਡ ਰਾਮਪੁਰ ਦੀ ਧਰਤੀ ਤੇ ਇਹ ਸਥਿਤ ਹੈ। ਜਦੋਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉੱਚ ਦਾ ਪੀਰ ਬਣ ਕੇ ਆ ਰਹੇ ਸੀ, ਤਾਂ ਉਹਨਾਂ ਦੇ ਨਾਲ ਭਾਈ ਧਰਮ ਸਿੰਘ, ਭਾਈ ਦਇਆ ਸਿੰਘ, ਭਾਈ ਮਾਨ ਸਿੰਘ, ਨਬੀ ਖਾਂ, ਗਨੀ ਖਾਂ ਉਹਨਾਂ ਦੇ ਨਾਲ ਸੀ। ਤਾਂ ਇੱਥੇ ਰੇਰੂ ਦੇ ਦਰਖਤ ਥੱਲੇ ਗੁਰੂ ਜੀ ਨੇ ਆਰਾਮ ਕਰਿਆ ਸੀ। ਉਸ ਵੇਲੇ ਇਸ ਪਿੰਡ ਦੇ ਵਿੱਚ ਇੱਕ ਜਗਤੀਆ ਨਾਂ ਦਾ ਬੰਦਾ ਰਹਿੰਦਾ ਸੀ, ਜਿਹੜਾ ਕਿ ਸਾਰੇ ਪਿੰਡ ਵਾਸੀਆਂ ਤੋਂ ਮਾਮਲਾ ਲੈਂਦਾ ਸੀ। ਉਹ ਔਰੰਗਜ਼ੇਬ ਦਾ ਬੰਦਾ ਸੀ। ਉਸ ਦਾ ਭਤੀਜਾ, ਜਿਸ ਦਾ ਨਾਂ ਸੀ ਭਾਰਾ ਮੱਲ, ਉਹ ਜਦੋਂ ਪਤਾ ਲੱਗਿਆ ਉਹਨੂੰ ਗੁਰੂ ਜੀ ਆਏ ਹੋਏ ਨੇ, ਤਾਂ ਉਹ ਗੁਰੂ ਜੀ ਲਈ ਦੁੱਧ ਲੈ ਕੇ ਆਇਆ। ਗੁਰੂ ਜੀ ਨੇ ਦੁੱਧ ਛਕਿਆ ਤੇ ਉਹਨੂੰ ਪੁੱਛਿਆ ਕਿ ਤੇਰਾ ਨਾਂ ਕੀ ਹੈ? ਉਹਨੇ ਦੱਸਿਆ ਕਿ ਮੇਰਾ ਨਾਂ ਭਾਰਾ ਮੱਲ ਹੈ ਜੀ, ਮੈਨੂੰ ਭਾਰਾ ਮੱਲ ਕਹਿੰਦੇ ਨੇ। ਗੁਰੂ ਜੀ ਨੇ ਹੱਸ ਕੇ ਕਿਹਾ, ਤੂੰ ਭਾਰਾ ਹੀ ਹੈ, ਪਰ ਤੇਰੀ ਕੁੱਲ ਹੈ ਜਿਹੜੀ ਉਹ ਬਹੁਤ ਵਧੇਗੀ, ਤਰੱਕੀਆਂ ਹੋਣਗੀਆਂ ਤੇਰੀਆਂ। ਇਹ ਜਿਹੜਾ ਭਾਰਾ ਮੱਲ ਸੀ, ਇਹ ਮੰਗਟ ਪਰਿਵਾਰ ਨਾਲ ਸੰਬੰਧ ਰੱਖਦਾ ਸੀ। ਸੋ ਇਹ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।